ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਦੀਵਾਲੀ ਤਿਉਹਾਰ ਜਿਹੜਾ ਬਿਲਕੁਲ ਨਜ਼ਦੀਕ ਹੈ, ਉਸ ਦੇ ਨਾਲ ਹੀ ਛਠ ਪੂਜਾ। ਤਾਂ ਇਸ ਛਠ ਪੂਜਾ ਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ, ਫੈਸਟੀਵਲ ਤਿਉਹਾਰ ਨੂੰ ਲੈ ਕੇ ਭਾਰਤੀ ਰੇਲਵੇ ਨੇ ਇਹਨਾਂ ਯਾਤਰੀਆਂ ਵਾਸਤੇ ਇੱਕ ਸਪੈਸ਼ਲ ਟ੍ਰੇਨਾਂ ਚਲਾਉਂਦੀਆਂ। ਖਾਸ ਕਰਕੇ ਲੁਧਿਆਣਾ ਤੋਂ ਚਾਰ ਟ੍ਰੇਨਾਂ, ਸਪੈਸ਼ਲ ਟ੍ਰੇਨਾਂ ਜਿਹੜੀਆਂ ਬਾਈ, ਤੇਈ, ਚੌਵੀ ਨੂੰ ਜਿਹੜੀਆਂ ਲੁਧਿਆਣੇ ਚੱਲਣਗੀਆਂ। ਇਹ ਚਾਰ ਟ੍ਰੇਨਾਂ ਆ ਜਿਹੜੀਆਂ ਫੈਸਟੀਵਲ, ਖਾਸ ਕਰਕੇ ਛਠ ਪੂਜਾ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚਾਰ ਜਿਹੜੀ ਟ੍ਰੇਨਾਂ ਦੀਵਾਲੀ ਤੇ ਛਠ ਪੂਜਾ ਨੂੰ ਚੱਕ ਕੇ ਇਹ ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ। ਤੇ ਜਿਹੜੀਆਂ ਬਾਈ, ਤੇਈ ਔਰ ਚੌਵੀ ਤਰੀਕ ਨੂੰ ਇਹ ਟ੍ਰੇਨਾਂ ਜਿਹੜੀਆਂ ਇਹ ਹੁਣ ਇੱਥੋਂ ਲੁਧਿਆਣਾ ਤੋਂ ਚੱਲਣਗੀਆਂ, ਤਕਰੀਬਨ ਗਿਆਰਾਂ ਵਜੇ ਚੱਲਣਗੀਆਂ ਇੱਥੋਂ ਲੁਧਿਆਣਾ। ਪਹਿਲੀ ਟ੍ਰੇਨ ਆ ਬਾਈ ਤਰੀਕ ਨੂੰ ਸਾਢੇ ਗਿਆਰਾਂ ਵਜੇ ਲੁਧਿਆਣਾ ਚੱਲੇਗੀ। ਲੁਧਿਆਣਾ ਰੇਲਵੇ ਸਟੇਸ਼ਨ ਤੇ ਢੰਡਾਰੀ ਰੇਲਵੇ ਸਟੇਸ਼ਨ ਤੋਂ ਟ੍ਰੇਨਾਂ ਹੈਗੀਆਂ ਬਿਹਾਰ ਔਰ ਯੂਪੀ ਵਾਸਤੇ। ਇਹ ਟ੍ਰੇਨਾਂ ਦੱਸਦੀ ਹੈ ਕਿ ਜਿਹੜੀ ਹੈ ਟ੍ਰੇਨ ਨੰਬਰ ਹੈਗੀ ਆ ਜ਼ੀਰੋ ਛਿਆਲੀ ਛਪੰਜਾ, ਤੇ ਇਸ ਦੇ ਨਾਲ ਹੀ ਇੱਕ ਟ੍ਰੇਨ ਹੋਵੇਗੀ, ਜਿਹੜੀ ਦੂਸਰੀ ਟ੍ਰੇਨ ਹੋਵੇਗੀ ਉਹ ਹੋਊਗੀ ਜ਼ੀਰੋ ਛਿਆਲੀ ਅਠਵੰਜਾ, ਤੇ ਜਿਹੜੀ ਇੱਕ ਅਗਲੀ ਟ੍ਰੇਨ ਹੈ ਉਹ ਹੋਵੇਗੀ ਜ਼ੀਰੋ ਛਿਆਲੀ ਸੱਠ ਤੇ ਜ਼ੀਰੋ ਛਿਆਲੀ ਚੌਂਹਠ। ਇਹ ਚਾਰ ਟ੍ਰੇਨਾਂ ਜਿਹੜੀਆਂ ਦਿੱਲੀ ਲੁਧਿਆਣਾ ਤੋਂ ਬਿਹਾਰ ਯੂਪੀ ਵਾਸਤੇ ਇਹ ਸਪੈਸ਼ਲ ਟ੍ਰੇਨਾਂ ਆ, ਬਾਈ, ਤੇਈ ਔਰ ਚੌਵੀ ਨੂੰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਢੰਡਾਰੀ ਰੇਲਵੇ ਸਟੇਸ਼ਨ ਚੱਲਣਗੀਆਂ। ਖਾਸ ਕਰਕੇ ਬਿਹਾਰ ਅਤੇ ਯੂਪੀ, ਖਾਸ ਕਰਕੇ ਦੀਵਾਲੀ ਅਤੇ ਛਠ ਪੂਜਾ ਲਈ ਜਾਣ ਵਾਲੇ ਬਿਹਾਰ ਅਤੇ ਯੂਪੀ ਦੇ ਉਹਨਾਂ ਯਾਤਰੀਆਂ ਵਾਸਤੇ ਇੱਕ ਵੱਡੀ ਰਾਹਤ ਹੈ, ਜਿਹੜੇ ਹੁਣ ਖਾਸ ਕਰਕੇ ਯੂਪੀ ਬਿਹਾਰ ਦੇ ਜਿਹੜੇ ਛਠ ਪੂਜਾ ਵਾਸਤੇ ਜਾਂਦੇ ਆ ਬਿਹਾਰ ਦੇ ਲੋਕ, ਉਹਨਾਂ ਵਾਸਤੇ ਇੱਕ ਵੱਡੀ ਰਾਹਤ ਹੈ, ਕਿਉਂਕਿ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਦੀਵਾਲੀ ਤੇ ਛਠ ਪੂਜਾ ਨੂੰ ਲੈ ਕੇ ਕਾਫੀ ਟ੍ਰੇਨਾਂ 'ਚ ਰਸ਼ ਰਹਿੰਦਾ। ਤੇ ਇਹ ਜਿਹੜੀਆਂ ਟ੍ਰੇਨਾਂ ਹੋਣਗੀਆਂ ਵਿਦਆਊਟ ਬਿਨਾਂ ਰਿਜ਼ਰਵੇਸ਼ਨ ਤੋਂ ਇਹ ਜਿਹੜੀ ਟ੍ਰੇਨਾਂ ਹੋਣਗੀਆਂ, ਇਹਨਾਂ 'ਚ ਬਿਨਾਂ ਰਿਜ਼ਰਵੇਸ਼ਨ ਤੋਂ ਯਾਤਰੀ ਇਸ ਟ੍ਰੇਨ ਦਾ ਸਫ਼ਰ ਕਰ ਸਕਦੇ ਆ। ਯੂਪੀ ਬਿਹਾਰ ਦੇ ਅਲੱਗ-ਅਲੱਗ ਸਟੇਸ਼ਨਾਂ ਵਾਸਤੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਢੰਡਾਰੀ ਰੇਲਵੇ ਸਟੇਸ਼ਨ ਤੋਂ ਤਕਰੀਬਨ ਅਗਰ ਗੱਲ ਕੀਤੀ ਜਾਂਦੀ ਹੈ ਤੇ ਬਾਈ ਤਰੀਕ ਨੂੰ ਤਕਰੀਬਨ ਸਵੇਰੇ ਸਾਢੇ ਗਿਆਰਾਂ ਵਜੇ ਬਿਹਾਰ ਅਤੇ ਯੂਪੀ ਵਾਸਤੇ ਲੁਧਿਆਣਾ ਰੇਲਵੇ ਸਟੇਸ਼ਨ ਚੱਲੂਗੀਆਂ, ਤੇ ਇਸ ਦੇ ਦੂਜੀ ਟ੍ਰੇਨ ਹੈ ਗੋਰਖ ਯੂਪੀ ਵਾਸਤੇ, ਉਹ ਢੰਡਾਰੀ ਰੇਲਵੇ ਸਟੇਸ਼ਨ ਚੱਲੂਗੀਆਂ ਗੱਡੀਆਂ। ਇਹ ਚਾਰ ਗੱਡੀਆਂ ਜਿਹੜੀਆਂ ਯੂਪੀ ਬਿਹਾਰ ਦੇ ਅਲੱਗ-ਅਲੱਗ ਸਟੇਸ਼ਨਾਂ ਤੋਂ ਬਾਈ ਤੋਂ ਲੈ ਕੇ ਚੌਵੀ ਤਰੀਕ ਤੱਕ ਚੱਲਣਗੀਆਂ ਤੇ ਪੱਚੀ ਤੱਕ ਤਾਂ ਵਾਪਸੀ ਇਹ ਟ੍ਰੇਨਾਂ ਇਹੀ ਵਾਪਸੀ ਲੁਧਿਆਣੇ ਵਾਪਸ ਪਹੁੰਚਣਗੀਆਂ। ਇਹ ਜਿਹੜੀ ਟ੍ਰੇਨਾਂ ਇਹ ਲੁਧਿਆਣਾ ਤੋਂ ਸ਼ੁਰੂ ਹੋ ਸ਼ੁਰੂ ਹੋਣਗੀਆਂ, ਖਾਸ ਕਰਕੇ ਯੂਪੀ ਤੇ ਬਿਹਾਰ ਦੇ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਹੁਣ ਦੀਵਾਲੀ ਤੇ ਖਾਸ ਕਰਕੇ ਛਠ ਪੂਜਾ ਲਈ ਆਪਣੇ ਘਰਾਂ ਨੂੰ ਜਾਣਗੇ, ਤਾਂ ਉੱਥੋਂ ਫਿਰ ਰੁਕ ਕੇ ਵਾਪਸੀ ਵੀ ਕਰਨਗੇ। ਤੇ ਬਹੁਤ ਵੱਡੀ ਰਾਹਤ ਹੈ ਉਹਨਾਂ ਯਾਤਰੀਆਂ ਵਾਸਤੇ।
ਫਿਰੋਜ਼ਪੁਰ ਮੰਡਲ ਦੇ ਜਿਹੜੇ ਡੀਆਰਐਮ ਹੈ, ਉਹ ਸੰਜੀਵ ਕੁਮਾਰ ਨੇ ਇਸ ਦਾ ਐਲਾਨ ਕੱਲ੍ਹ ਕੀਤਾ। ਤਾਂ ਕਿਤੇ ਕਿਤੇ ਆ ਕੇ ਖਾਸ ਕਰਕੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਜੀਆਰਪੀ ਤੇ ਆਰਪੀਐਫ ਨੂੰ ਸਖਤ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਕਿ ਇਹਨਾਂ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਅਸੁਵਿਧਾ ਨਾ ਹੋਵੇ, ਤਾਂ ਪੂਰਾ ਇਹਨਾਂ ਯਾਤਰੀਆਂ ਦਾ ਖਿਆਲ ਵੀ ਰੱਖਿਆ ਜਾਵੇ। ਖਾਸ ਕਰਕੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਾਹਰ ਛਠ ਪੂਜਾ ਕਰਨ ਵਾਲੇ ਜਿਹੜੇ ਯਾਤਰੀ ਹੋਣਗੇ ਯੂਪੀ ਬਿਹਾਰ ਵਾਸਤੇ, ਉਹਨਾਂ ਵਾਸਤੇ ਬਕਾਇਦਾ ਬਾਹਰ ਟੈਂਟ ਵੀ ਲਗਾ ਦਿੱਤੇ ਗਏ ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਓ ਗੱਲਬਾਤ ਕਰਦੇ ਹਾਂ, ਆਖਿਰਕਾਰ ਰੇਲਵੇ ਵਿਭਾਗ ਜਿਹੜੀ ਪੁਲਿਸ ਹੈ, ਜੀਆਰਪੀ ਪੁਲਿਸ ਵੱਲੋਂ ਇਸ ਵਾਸਤੇ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਆ, ਉਹ ਤੁਹਾਨੂੰ ਰੇਲਵੇ ਸਟੇਸ਼ਨ ਲੁਧਿਆਣਾ ਦੀ ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਜਿਹੜੀ ਹੈ ਰੇਲਵੇ ਵੱਲੋਂ ਖਾਸ ਕਰਕੇ ਫਿਰੋਜ਼ਪੁਰ ਮੰਡਲ ਵੱਲੋਂ ਜਿਹੜੀਆਂ ਚਾਰ ਟ੍ਰੇਨਾਂ ਸਪੈਸ਼ਲ ਲਾਈਆਂ ਗਈਆਂ ਤੇ ਖਾਸ ਕਰਕੇ ਯੂਪੀ ਬਿਹਾਰ ਦੇ ਉਹਨਾਂ ਲੋਕਾਂ ਵਾਸਤੇ, ਕਿਉਂਕਿ ਦੀਵਾਲੀ ਤੋਂ ਬਾਅਦ ਛਠ ਪੂਜਾ, ਛਠ ਪੂਜਾ ਵੇਲੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਕਾਫੀ ਰਸ਼ ਦੇਖਣ ਨੂੰ ਮਿਲਦਾ ਕਾਫੀ ਦਿਨਾਂ 'ਚ, ਤੇ ਰੇਲਵੇ ਵਿਭਾਗ ਖਾਸ ਕਰਕੇ ਫਿਰੋਜ਼ਪੁਰ ਮੰਡਲ ਵੱਲੋਂ ਇਹ ਸਾਹਮਣੇ ਟੈਂਟ ਵੀ ਲਗਾ ਦਿੱਤੇ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਹੁਣ ਛਠ ਪੂਜਾ ਲਈ ਯੂਪੀ ਬਿਹਾਰ ਜਾ ਰਹੇ ਆ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਬੈਠਣ ਦੇ ਵਿੱਚ ਜਾਂ ਧੁੱਪ ਵਿੱਚ ਦਿਨ ਵੇਲੇ ਬੈਠਣਾ ਪਵੇ ਤਾਂ ਉਹ ਇਸ ਤੋਂ ਬਚ ਸਕਣ ਤੇ ਛਾਵੇਂ ਬੈਠ ਸਕਣ। ਇਸ ਨਾਲ ਹੀ ਆਮ ਰਾਤ ਵੇਲੇ ਵੀ ਇਹ ਟੈਂਟ ਟੈਂਟ ਦੇ ਨੀਚੇ ਸੋ ਸਕਣ, ਆਰਾਮ ਨਾਲ ਲੇਟ ਸਕਣ। ਤਾਂ ਖਾਸ ਕਰਕੇ ਫਿਰੋਜ਼ਪੁਰ ਦੇ ਡੀਆਰਐਮ ਸੰਜੀਵ ਕੁਮਾਰ ਵੱਲੋਂ ਆਰਪੀਐਫ ਤੇ ਜੀਆਰਪੀ ਨੂੰ ਰੇਲਵੇ ਸਟੇਸ਼ਨ ਦੀ ਜਿਹੜੀ ਹੋਰ ਜਿਹੜੀ ਇੰਤਜ਼ਾਮ ਦੇ ਪੁਖਤਾ ਪ੍ਰਬੰਧ ਕਰਨ ਦੀ ਵੀ ਗੱਲ ਆਖੀ ਹੈ ਤੇ ਖਾਸ ਕਰਕੇ ਹੈਲਪ ਡੈਸਕ ਜਿਹੜਾ ਇੱਥੇ ਹੈਲਪ ਡੈਸਕ ਵੀ ਬਣਾਇਆ ਜਾ ਰਿਹਾ ਤਾਂ ਕਿ ਇਹਨਾਂ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਤਾਂ ਆਰਪੀਐਫ ਜੀਆਰਪੀ ਦੇ ਜਿਹੜੇ ਲੋਕ ਤੈਨਾਤ ਹੈ, ਗੱਲਬਾਤ ਕਰਦੇ ਆ। ਭਾਜੀ, ਕਿਸ ਤਰ੍ਹਾਂ ਲੱਗਦੇ ਯਾ ਦੀਵਾਲੀ ਛਠ ਪੂਜਾ ਆਉਣ ਵਾਲੀ, ਕਾਫੀ ਰਸ਼ ਲੁਧਿਆਣੇ ਵੱਧ ਗਿਆ, ਕਿਸ ਤਰ੍ਹਾਂ ਦੇ ਕਿੱਦਾਂ ਦੇ ਇੰਤਜ਼ਾਮ ਹੈਗੇ?
ਯੂਪੀ ਬਿਹਾਰ ਦੇ ਯਾਤਰੀਆਂ ਲਈ ਇੱਥੇ ਟੈਂਟ ਵੀ ਲਗਾ ਦਿੱਤੇ ਗਏ ਨੇ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਸਾਡੇ ਇਹ ਮਾਨਯੋਗ ਏਡੀਜੀਪੀ ਮੈਡਮ ਸ਼ਸ਼ੀ ਪ੍ਰਭਾ ਜੀ ਵੱਲੋਂ ਜੀਆਰਪੀ ਨੂੰ ਸਖਤ ਹਦਾਇਤਾਂ ਦੇ ਕੇ ਇਹਨਾਂ ਦੀ ਜਾਨ ਮਾਲ ਦੀ ਰਖਵਾਲੀ ਲਈ ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਕਿਸੇ ਵੀ ਯਾਤਰੀ ਨੂੰ ਕੋਈ ਵੀ ਮੁਸੀਬਤ ਦੇ ਵਿੱਚ ਨਹੀਂ ਆਉਣ ਦਿਆਂਗੇ ਅਸੀਂ।
ਕਿਸ ਤਰ੍ਹਾਂ ਦੇਖਦੇ ਹੋ, ਦੀਵਾਲੀ ਤੋਂ ਪਹਿਲਾਂ ਅਕਸਰ ਲੁਧਿਆਣਾ ਰੇਲਵੇ ਸਟੇਸ਼ਨ ਦੋਨੇ ਮੇਨ ਗੱਲ ਕੀਤੀ ਤੇ ਢੰਡਾਰੀ ਦੋਵਾਂ ਦੇ ਰਸ਼ ਕਾਫੀ ਹੁੰਦਾ ਤੇ ਬੜੇ ਸਖਤ ਦਿਸ਼ਾ ਨਿਰਦੇਸ਼ ਵੀ ਗਿਆ ਵੀ ਇਹਨਾਂ ਯਾਤਰੀਆਂ ਨੂੰ ਕਿਸੇ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਖਾਸ ਛਠ ਪੂਜਾ ਨੂੰ ਕਾਫੀ ਰਸ਼ ਹੁੰਦਾ ਟ੍ਰੇਨਾਂ 'ਚ।
ਇੱਥੇ ਬਾਈ, ਤੇਈ, ਚੌਵੀ, ਪੱਚੀ ਤੱਕ ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਕਿ ਯਾਤਰੀਆਂ ਨੂੰ ਇੱਥੇ ਪ੍ਰੋਬਲਮ ਨਾ ਕੋਈ ਆਵੇ। ਇਸ ਕਰਕੇ ਇਹਨਾਂ ਦੀ ਸੁਰੱਖਿਆ ਦੇ ਲਈ ਹਰ ਗੇਟਾਂ 'ਤੇ ਵੀ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਸੁਰੱਖਿਆ ਪ੍ਰਬੰਧ ਪੂਰੇ ਕਰੜੇ ਕੀਤੇ ਗਏ।
ਬਹੁਤ ਬਹੁਤ ਸ਼ੁਕਰੀਆ। ਉਹ ਦੱਸਦੇ ਕਿ ਛਠ ਤੇ ਦੀਵਾਲੀ ਤੇ ਛਠ ਪੂਜਾ ਨੂੰ ਲੈ ਕੇ ਲੁਧਿਆਣਾ ਦਾ ਰੇਲਵੇ ਸਟੇਸ਼ਨ ਦੇ ਪੁਖਤਾ ਇੰਤਜ਼ਾਮ ਕੀਤੇ ਗਏ। ਫਿਰੋਜ਼ਪੁਰ ਮੰਡਲ ਦੇ ਡੀਆਰਐਮ ਸੰਜੀਵ ਕੁਮਾਰ ਵੱਲੋਂ ਜੀਆਰਪੀ ਤੇ ਆਰਪੀਐਫ ਨੂੰ ਜਿੱਥੇ ਸਖਤ ਦਿਸ਼ਾ ਨਿਰਦੇਸ਼ ਇੱਥੇ ਦੇ ਯਾਤਰੀਆਂ ਨੂੰ ਲੈ ਕੇ ਕੀਤੇ ਗਏ ਤੇ ਇਸ ਦੇ ਨਾਲ ਹੀ ਛਠ ਪੂਜਾ ਲਈ ਉਹਨਾਂ ਯਾਤਰੀਆਂ ਵਾਸਤੇ ਸਟੇਸ਼ਨ ਦੇ ਬਾਹਰ ਹੀ ਟੈਂਟ ਲਗਾ ਦਿੱਤੇ ਗਏ ਆ। ਇਸ ਦੇ ਨਾਲ ਹੀ ਹੈਲਪ ਡੈਸਕ ਲਗਾ ਦਿੱਤਾ ਗਿਆ।
ਔਰ ਜਿਹੜੀਆਂ ਚਾਰ ਟ੍ਰੇਨਾਂ ਲੁਧਿਆਣਾ ਤੋਂ ਚੱਲਣਗੀਆਂ, ਸਪੈਸ਼ਲ ਟ੍ਰੇਨਾਂ ਹੈਗੀਆਂ Festival Season ਨੂੰ ਲੈ ਕੇ, ਬਾਈ, ਤੇਈ ਔਰ ਚੌਵੀ, ਔਰ ਤੇਈ, ਚੌਵੀ ਔਰ ਪੱਚੀ ਨੂੰ ਇਹ ਟ੍ਰੇਨਾਂ ਵਾਪਸੀ ਆਉਣਗੀਆਂ ਬਿਹਾਰ ਔਰ ਯੂਪੀ ਤੋਂ। ਇਹ ਸਪੈਸ਼ਲ ਟ੍ਰੇਨਾਂ ਜਿਹੜੀਆਂ ਬਿਨਾਂ ਕਿਸੇ ਰਿਜ਼ਰਵੇਸ਼ਨ ਤੋਂ ਜਿਹੜੀ ਯਾਤਰੀ ਹੈ ਇਸ ਟ੍ਰੇਨਾਂ ਦਾ ਲਾਹਾ ਲੈ ਸਕਦੇ ਆ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ। ਸੋ ਜਿਹੜੀ ਹੈ ਰੇਲਵੇ ਵੱਲੋਂ ਖਾਸ ਕਰਕੇ ਫਿਰੋਜ਼ਪੁਰ ਮੰਡਲ ਵੱਲੋਂ ਜਿਹੜੀਆਂ ਚਾਰ ਟ੍ਰੇਨਾਂ ਸਪੈਸ਼ਲ ਲਾਈਆਂ ਗਈਆਂ ਤੇ ਖਾਸ ਕਰਕੇ ਯੂਪੀ ਬਿਹਾਰ ਦੇ ਉਹਨਾਂ ਲੋਕਾਂ ਵਾਸਤੇ, ਕਿਉਂਕਿ ਦੀਵਾਲੀ ਤੋਂ ਬਾਅਦ ਛਠ ਪੂਜਾ, ਛਠ ਪੂਜਾ ਵੇਲੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਕਾਫੀ ਰਸ਼ ਦੇਖਣ ਨੂੰ ਮਿਲਦਾ ਕਾਫੀ ਦਿਨਾਂ 'ਚ, ਤੇ ਰੇਲਵੇ ਵਿਭਾਗ ਖਾਸ ਕਰਕੇ ਫਿਰੋਜ਼ਪੁਰ ਮੰਡਲ ਵੱਲੋਂ ਇਹ ਸਾਹਮਣੇ ਟੈਂਟ ਵੀ ਲਗਾ ਦਿੱਤੇ ਗਏ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਹੁਣ ਛਠ ਪੂਜਾ ਲਈ ਯੂਪੀ ਬਿਹਾਰ ਜਾ ਰਹੇ ਆ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਬੈਠਣ ਦੇ ਵਿੱਚ ਜਾਂ ਧੁੱਪ ਵਿੱਚ ਦਿਨ ਵੇਲੇ ਬੈਠਣਾ ਪਵੇ ਤਾਂ ਉਹ ਇਸ ਤੋਂ ਬਚ ਸਕਣ ਤੇ ਛਾਵੇਂ ਬੈਠ ਸਕਣ। ਇਸ ਨਾਲ ਹੀ ਆਮ ਰਾਤ ਵੇਲੇ ਵੀ ਇਹ ਟੈਂਟ ਟੈਂਟ ਦੇ ਨੀਚੇ ਸੋ ਸਕਣ, ਆਰਾਮ ਨਾਲ ਲੇਟ ਸਕਣ। ਤਾਂ ਖਾਸ ਕਰਕੇ ਫਿਰੋਜ਼ਪੁਰ ਦੇ ਡੀਆਰਐਮ ਸੰਜੀਵ ਕੁਮਾਰ ਵੱਲੋਂ ਆਰਪੀਐਫ ਤੇ ਜੀਆਰਪੀ ਨੂੰ ਰੇਲਵੇ ਸਟੇਸ਼ਨ ਦੀ ਜਿਹੜੀ ਹੋਰ ਜਿਹੜੀ ਇੰਤਜ਼ਾਮ ਦੇ ਪੁਖਤਾ ਪ੍ਰਬੰਧ ਕਰਨ ਦੀ ਵੀ ਗੱਲ ਆਖੀ ਹੈ, ਤੇ ਖਾਸ ਕਰਕੇ ਹੈਲਪ ਡੈਸਕ ਜਿਹੜਾ ਇੱਥੇ ਹੈਲਪ ਡੈਸਕ ਵੀ ਬਣਾਇਆ ਜਾ ਰਿਹਾ ਤਾਂ ਕਿ ਇਹਨਾਂ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਤਾਂ ਆਰਪੀਐਫ ਜੀਆਰਪੀ ਦੇ ਜਿਹੜੇ ਲੋਕ ਤੈਨਾਤ ਹੈ, ਗੱਲਬਾਤ ਕਰਦੇ ਆ। ਭਾਜੀ, ਕਿਸ ਤਰ੍ਹਾਂ ਲੱਗਦੇ ਯਾ ਦੀਵਾਲੀ ਛਠ ਪੂਜਾ ਆਉਣ ਵਾਲੀ, ਕਾਫੀ ਰਸ਼ ਲੁਧਿਆਣੇ ਵੱਧ ਗਿਆ, ਕਿਸ ਤਰ੍ਹਾਂ ਦੇ ਕਿੱਦਾਂ ਦੇ ਇੰਤਜ਼ਾਮ ਹੈਗੇ?
ਯੂਪੀ ਬਿਹਾਰ ਦੇ ਯਾਤਰੀਆਂ ਲਈ ਇੱਥੇ ਟੈਂਟ ਵੀ ਲਗਾ ਦਿੱਤੇ ਗਏ ਨੇ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਸਾਡੇ ਇਹ ਮਾਨਯੋਗ ਏਡੀਜੀਪੀ ਮੈਡਮ ਸ਼ਸ਼ੀ ਪ੍ਰਭਾ ਜੀ ਵੱਲੋਂ ਜੀਆਰਪੀ ਨੂੰ ਸਖਤ ਹਦਾਇਤਾਂ ਦੇ ਕੇ ਇਹਨਾਂ ਦੀ ਜਾਨ ਮਾਲ ਦੀ ਰਖਵਾਲੀ ਲਈ ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਕਿਸੇ ਵੀ ਯਾਤਰੀ ਨੂੰ ਕੋਈ ਵੀ ਮੁਸੀਬਤ ਦੇ ਵਿੱਚ ਨਹੀਂ ਆਉਣ ਦਿਆਂਗੇ ਅਸੀਂ।
ਕਿਸ ਤਰ੍ਹਾਂ ਦੇਖਦੇ ਹੋ, ਦੀਵਾਲੀ ਤੋਂ ਪਹਿਲਾਂ ਅਕਸਰ ਲੁਧਿਆਣਾ ਰੇਲਵੇ ਸਟੇਸ਼ਨ ਦੋਨੇ ਮੇਨ ਗੱਲ ਕੀਤੀ ਤੇ ਢੰਡਾਰੀ ਦੋਵਾਂ ਦੇ ਰਸ਼ ਕਾਫੀ ਹੁੰਦਾ ਤੇ ਬੜੇ ਸਖਤ ਦਿਸ਼ਾ ਨਿਰਦੇਸ਼ ਵੀ ਗਿਆ ਵੀ ਇਹਨਾਂ ਯਾਤਰੀਆਂ ਨੂੰ ਕਿਸੇ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਖਾਸ ਛਠ ਪੂਜਾ ਨੂੰ ਕਾਫੀ ਰਸ਼ ਹੁੰਦਾ ਟ੍ਰੇਨਾਂ 'ਚ।
ਇੱਥੇ ਬਾਈ, ਤੇਈ, ਚੌਵੀ, ਪੱਚੀ ਤੱਕ ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਕਿ ਯਾਤਰੀਆਂ ਨੂੰ ਇੱਥੇ ਪ੍ਰੋਬਲਮ ਨਾ ਕੋਈ ਆਵੇ। ਇਸ ਕਰਕੇ ਇਹਨਾਂ ਦੀ ਸੁਰੱਖਿਆ ਦੇ ਲਈ ਹਰ ਗੇਟਾਂ 'ਤੇ ਵੀ ਪੁਲਿਸ ਤੈਨਾਤ ਕੀਤੀ ਗਈ ਹੈ ਅਤੇ ਸੁਰੱਖਿਆ ਪ੍ਰਬੰਧ ਪੂਰੇ ਕਰੜੇ ਕੀਤੇ ਗਏ।
ਬਹੁਤ ਬਹੁਤ ਸ਼ੁਕਰੀਆ। ਉਹ ਦੱਸਦੇ ਕਿ ਛਠ ਤੇ ਦੀਵਾਲੀ ਤੇ ਛਠ ਪੂਜਾ ਨੂੰ ਲੈ ਕੇ ਲੁਧਿਆਣਾ ਦਾ ਰੇਲਵੇ ਸਟੇਸ਼ਨ ਦੇ ਪੁਖਤਾ ਇੰਤਜ਼ਾਮ ਕੀਤੇ ਗਏ। ਫਿਰੋਜ਼ਪੁਰ ਮੰਡਲ ਦੇ ਡੀਆਰਐਮ ਸੰਜੀਵ ਕੁਮਾਰ ਵੱਲੋਂ ਜੀਆਰਪੀ ਤੇ ਆਰਪੀਐਫ ਨੂੰ ਜਿੱਥੇ ਸਖਤ ਦਿਸ਼ਾ ਨਿਰਦੇਸ਼ ਇੱਥੇ ਦੇ ਯਾਤਰੀਆਂ ਨੂੰ ਲੈ ਕੇ ਕੀਤੇ ਗਏ, ਤੇ ਇਸ ਦੇ ਨਾਲ ਹੀ ਛਠ ਪੂਜਾ ਲਈ ਉਹਨਾਂ ਯਾਤਰੀਆਂ ਵਾਸਤੇ ਸਟੇਸ਼ਨ ਦੇ ਬਾਹਰ ਹੀ ਟੈਂਟ ਲਗਾ ਦਿੱਤੇ ਗਏ ਆ। ਇਸ ਦੇ ਨਾਲ ਹੀ ਹੈਲਪ ਡੈਸਕ ਲਗਾ ਦਿੱਤਾ ਗਿਆ।
ਔਰ ਜਿਹੜੀਆਂ ਚਾਰ ਟ੍ਰੇਨਾਂ ਲੁਧਿਆਣਾ ਤੋਂ ਚੱਲਣਗੀਆਂ, ਸਪੈਸ਼ਲ ਟ੍ਰੇਨਾਂ ਹੈਗੀਆਂ Festival Season ਨੂੰ ਲੈ ਕੇ, ਬਾਈ, ਤੇਈ ਔਰ ਚੌਵੀ, ਔਰ ਤੇਈ, ਚੌਵੀ ਔਰ ਪੱਚੀ ਨੂੰ ਇਹ ਟ੍ਰੇਨਾਂ ਵਾਪਸੀ ਆਉਣਗੀਆਂ ਬਿਹਾਰ ਔਰ ਯੂਪੀ ਤੋਂ। ਇਹ ਸਪੈਸ਼ਲ ਟ੍ਰੇਨਾਂ ਜਿਹੜੀਆਂ ਬਿਨਾਂ ਕਿਸੇ ਰਿਜ਼ਰਵੇਸ਼ਨ ਤੋਂ ਜਿਹੜੀ ਯਾਤਰੀ ਹੈ ਇਸ ਟ੍ਰੇਨਾਂ ਦਾ ਲਾਹਾ ਲੈ ਸਕਦੇ ਆ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।